ਰੋਈ ਰਿਜ਼ਕ ਦੇ ਵਿਛੋੜੇ, ਸਾਰਾ ਜਗਤ ਰੋਂਦਾ, ਪਸ਼ੂ ਪੰਛੀ ਤੱਕ ਰੋਂਦੇ। ਮੈਂ ਰੋਈ ਪਰਿਵਾਰ ਦੇ ਵਿਛੋੜੇ, ਸਾਰਾ ਜਗਤ ਰੋਂਦਾ, ਪਸ਼ੂ ਪੰਛੀ ਤੱਕ ਰੋਂਦੇ। ਮੈਂ ਰੋਵੰਦੀ ਸਭ ਜਗ ਰੁੰਨਾ, ਰੁਨੜੇ ਵਣੋ ਪੰਖੇਰੂ, ਇਕ ਨਾ ਰੁਨਾ ਮੇਰੇ ਤਨ ਕਾ ਬਿਰਹਾ, ਜਿਨ ਹਉ ਪਿਰੋਂ ਵਿਛੋੜੀ। ਹੇ ਪ੍ਰਭੂ, ਵਿਛੋੜਾ ਤੇ ਤੇਰਾ ਵੀ ਹੈ, ਤੇਰੇ ਵਿਛੋੜੇ ਨੇ ਨਾ ਤੜਪਾਇਆ ਨਾ ਰੁਲਾਇਆ। ਮੈਂ ਰੋਈ ਜ਼ਰੂਰ ਰਿਜ਼ਕ ਦੇ ਵਿਛੋੜੇ 'ਚ, ਮੈਂ ਰੋਈ ਜ਼ਰੂਰ ਪਰਿਵਾਰ ਦੇ ਵਿਛੋੜੇ 'ਚ। ਹੇ ਨਿਰੰਕਾਰ, ਵਿਛੋੜਾ ਤੇ ਤੇਰਾ ਵੀ ਹੈ, ਤੇਰੇ ਵਿਛੋੜੇ ਨੇ ਨਾ ਤੜਪਾਇਆ ਨਾ ਰੁਲਾਇਆ। ਪਰਮਾਤਮਾ ਦੇ ਵਿਛੋੜੇ 'ਚ ਤੜਪੇ ਹੋਏ ਮਨ ਦੇ ਚੋਂ ਨਿਕਲੇ ਹੋਏ ਦੋ ਹੰਝੂ, ਯਕੀਨ ਜਾਣੋ, ਜਨਮਾਂ ਜਨਮਾਂਤਰਾਂ ਦੇ ਪਾਪ ਧੋ ਦਿੰਦੇ ਨੇ। ਜਨਮਾਂ ਜਨਮਾਂਤਰ ਉਹਨਾਂ ਦੋ ਹੰਝੂਆਂ ਤੋਂ ਕਰੋੜਾਂ ਤੀਰਥ ਪ੍ਰਵਾਨ ਕੀਤੇ ਜਾ ਸਕਦੇ। ਜਨਮਾਂ ਜਨਮਾਂਤਰਾਂ ਦੇ ਪਾਪ ਧੋ ਦਿੰਦੇ ਨੇ, ਜਨਮਾਂ ਜਨਮਾਂਤਰਾਂ ਦੇ ਦਾਗ ਧੋ ਦਿੰਦੇ ਨੇ।